ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜੋ ਕਿ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਛੋਟੇ ਪੁੱਤਰ ਸਨ, ਸਤਿਗੁਰਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ ਹੈ। ਜਦੋਂ ਕਿ ਪ੍ਰਿਥੀ ਚੰਦ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ, ਉਹ ਸਤਿਗੁਰਾਂ ਦੇ ਨਾਲ ਸ਼ੁਰੂ ਤੋਂ ਈਰਖਾ ਭਾਵ ਰੱਖਿਆ ਕਰਦਾ ਸੀ ਕਿ ਮੈਂ ਸਾਰਾ ਕੁਝ ਸਾਂਭਾਂ। ਇਸ ਤਰ੍ਹਾਂ ਸਾਧ ਸੰਗਤ ਜੀਓ, ਇਤਿਹਾਸ ਦੇ ਵਿੱਚੋਂ ਹਵਾਲਾ ਮਿਲਦਾ ਕਿ ਇੱਕ ਵਾਰ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਸ਼ਰੀਕੇ ਦੇ ਵਿੱਚੋਂ ਜੋ ਤਾਇਆ ਜੀ ਲੱਗਦੇ ਸਨ ਲਾਹੌਰ ਤੋਂ, ਜਦੋਂ ਉਹਨਾਂ ਨੇ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਆਖਿਆ ਕਿ ਸਾਡੇ ਬੇਟੇ ਦੀ ਸ਼ਾਦੀ ਹੈ, ਤੁਸੀਂ ਚੱਲੋ, ਤਾਂ ਗੁਰੂ ਸਾਹਿਬ ਜੀ ਆਖਣ ਲੱਗੇ, ਜੇ ਅਸੀਂ ਗਏ ਸੰਗਤ ਬਹੁਤੀ ਜਾਏਗੀ ਨਾਲ, ਤੁਸੀਂ ਸਾਡੇ ਪੁੱਤਰ ਨੂੰ ਲੈ ਜਾਓ। ਪ੍ਰਿਥੀ ਚੰਦ ਨੇ ਜਾਣ ਤੋਂ ਨਾਂਹ ਕਰ ਦਿੱਤੀ ਕਿ ਚੜ੍ਹਤ ਚੜ੍ਹਾਵਾ ਬਹੁਤ ਆਉਂਦਾ, ਮੈਂ ਸਾਰਾ ਹਿਸਾਬ ਕਿਤਾਬ ਰੱਖਦਾ। ਇੱਕ ਉਹਦੇ ਮਨ ਦੇ ਵਿੱਚ ਇਹ ਵਿਚਾਰ ਸੀ ਕਿ ਕਿਤੇ ਮਗਰੋਂ ਹੀ ਨਾ ਅਰਜਨ ਨੂੰ ਗੁਰਤਾ ਗੱਦੀ ਤੇ ਬਿਠਾਲ ਦੇਣ। ਮਹਾਦੇਵ ਨੇ ਆਖ ਦਿੱਤਾ ਕਿ ਮੈਂ ਤੇ ਇਸ ਪਾਸੇ ਆਉਂਦਾ ਨਹੀਂ, ਮੈਂ ਮਸਤ ਮਲੰਗ ਰਹਿੰਦਾ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗੁਰੂ ਰਾਮਦਾਸ ਜੀ ਆਖਣ ਲੱਗੇ ਕਿ ਤੁਸੀਂ ਜਾਓ, ਜੇ ਅਸੀਂ ਗਏ ਸੰਗਤ ਬਹੁਤੀ ਜਾਵੇਗੀ, ਵਿਆਹ ਦੇ ਵਿੱਚ ਪਰੇਸ਼ਾਨੀ ਆਵੇਗੀ, ਪਿਤਾ ਤੇ ਪੁੱਤਰ ਦੇ ਵਿੱਚ ਕੋਈ ਭੇਦ ਨਹੀਂ ਹੁੰਦਾ, ਜਦੋਂ ਤੁਹਾਨੂੰ ਸੱਦਾਂਗੇ ਆ ਜਿਓ। ਗੁਰੂ ਅਰਜਨ ਦੇਵ ਜੀ ਮਹਾਰਾਜ ਪਿਤਾ ਦੀ ਆਗਿਆ ਮੰਨ ਕੇ ਲਾਹੌਰ ਗਏ। ਜਦੋਂ ਵਿਆਹ ਹੋ ਗਿਆ, ਸਮਾਪਤੀ ਹੋਈ, ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਹੁਣ ਇੱਕ ਚਿੱਠੀ ਲਿਖ ਕੇ ਭੇਜੀ, ਜੋ ਬਾਣੀ ਦੀ ਪੰਕਤੀ ਦੇ ਵਿੱਚ ਲਿਖੀ ਸੀ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈਂ। ਇਸ ਸ਼ਬਦ ਦੇ ਰਾਹੀਂ ਇਹਦੇ ਚਾਰ ਬਿੰਦ ਨੇ। ਤੋ ਪਹਿਲਾ ਬੰਦ ਲਿਖ ਕੇ ਭੇਜ ਦਿੱਤਾ। ਪ੍ਰਿਥੀ ਚੰਦ ਨੇ ਉਹ ਚਿੱਠੀ ਸੇਵਕ ਦੇ ਪਾਸੋਂ ਪਹਿਲਾਂ ਹੀ ਖੋਹ ਲਈ ਕਿ ਜੇ ਰਾਮਦਾਸ ਗੁਰੂ ਨੂੰ ਪਤਾ ਲੱਗਾ ਕਿ ਅਰਜਨ ਬਾਣੀ ਉਚਾਰਦਾ, ਫੇਰ ਇਹ ਉਹਨਾਂ ਦੀ ਪ੍ਰਸ਼ੰਸਾ ਕਰਨਗੇ। ਉਹ ਚਿੱਠੀ ਪਹੁੰਚੀ ਨਾ। ਫਿਰ ਮਹਾਰਾਜ ਨੇ ਦੂਸਰੀ ਚਿੱਠੀ ਲਿਖੀ, ਕਿਉਂਕਿ ਵਾਪਸ ਜਾਣਾ ਚਾਹੁੰਦੇ ਸਨ, ਤਾਂ ਫੇਰ ਪ੍ਰਿਥੀ ਚੰਦ ਨੇ ਰੱਖ ਲਈ। ਤੀਜੀ ਚਿੱਠੀ ਗੁਰੂ ਰਾਮਦਾਸ ਜੀ ਮਹਾਰਾਜ ਤੱਕ ਪਹੁੰਚੀ, ਤਾਂ ਮਹਾਰਾਜ ਵੇਖ ਗਏ ਕਿ ਤਿੰਨ ਪਿਆ ਹੋਇਆ ਹੈ। ਪਹਿਲਾਂ ਦੋ ਚਿੱਠੀਆਂ ਹੋਰ ਆਈਆਂ। ਪਹਿਲਾਂ ਤੇ ਗੁਰੂ ਅਰਜਨ ਦੇਵ ਜੀ ਨੂੰ ਬੁਲਾਇਆ, ਫੇਰ ਸੱਚਾਈ ਸਾਹਮਣੇ ਲਿਆਂਦੀ ਤੇ ਪ੍ਰਿਥੀ ਚੰਦ ਨੇ ਆਖਿਆ ਕੋਈ ਚਿੱਠੀ ਨਹੀਂ ਮਿਲੀ। ਮਹਾਰਾਜ ਨੇ ਦੋਵੇਂ ਚਿੱਠੀਆਂ ਉਹ ਪ੍ਰਿਥੀ ਚੰਦ ਦੇ ਕੋਲੋਂ ਲੈ ਲਈਆਂ ਤੇ ਨਾਲ ਹੀ ਆਖਿਆ, ਭਾਈ ਹੁਣ ਕੋਈ ਸ਼ਬਦ ਪੂਰਾ ਕਰ ਦੇ, ਆਪਾਂ ਉਸ ਨੂੰ ਗੁਰਤਾ ਗੱਦੀ ਦੇ ਦਾਂਗੇ। ਪ੍ਰਿਥੀ ਚੰਦ ਕੋਲੋਂ ਸ਼ਬਦ ਨਾ ਪੂਰਾ ਹੋਇਆ, ਸੰਗਤ ਵਿੱਚ ਨਾ ਹੋਇਆ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਅਖੀਰਲਾ ਬੰਦ ਉਚਾਰਿਆ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮਹਿ ਪਾਇਆ ਵਾਲਾ। ਸੋ ਇਸ ਤਰ੍ਹਾਂ ਹਰ ਇੱਕ ਪਾਸੇ ਨਿਪੁੰਨ ਵੇਖ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗੁਰਤਾ ਗੱਦੀ ਗੁਰੂ ਰਾਮਦਾਸ ਜੀ ਦਿੰਦੇ ਨੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।